ਨਹੀਂ ਬਰਫ ਜੰਮਣ ਕਦੇ ਨਾਲ ਸੱਤਾ ਸਾਈਂ ਸਭ ਵਿੱਚ ਵਸਦਾ, ਓ ਸਾਹੀ ਸਭ ਵਿੱਚ ਵਸਦਾ, ਤੇਰਾ ਵੀ ਵਰਗੀ ਚਾਲ। ਸਾਹੀ ਸਭ ਵਿੱਚ ਵਸਦਾ, ਤੇਰਾ ਵੀ ਵਰਗੀ ਚਾਲ। ਅਸੀਂ ਤਾਏ ਘੋੜੀਆਂ ਅੰਬਰਾਂ, ਓਏ ਅਸੀਂ ਤਾਏ ਘੋੜੀ।
ਨਵੰਬਰ ਦੇ ਮਹੀਨੇ ਨੂੰ ਪੰਜਾਬ ਦੇ ਵਿੱਚ ਪੰਜਾਬੀ ਮਾਹ ਦੇ ਵਜੋਂ ਮਨਾਇਆ ਜਾਂਦਾ ਹੈ ਅਤੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਪੰਜਾਬੀ ਮਾਂ ਬੋਲੀ ਪ੍ਰਤੀ ਜਾਗਰੂਕਤਾ ਦੇ ਲਈ ਪ੍ਰੋਗਰਾਮ ਵੀ ਕਰਵਾਏ ਜਾਂਦੇ ਨੇ। ਇਸੇ ਤਰ੍ਹਾਂ ਦਾ ਇੱਕ ਪ੍ਰੋਗਰਾਮ ਸਰਹੱਦੀ ਇਲਾਕੇ ਗੱਟੀ ਰਾਜੋ ਦੇ ਸਕੂਲ ਦੇ ਵਿੱਚ ਕਰਵਾਇਆ ਗਿਆ। ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਸਤਿੰਦਰ ਸਿੰਘ ਦੀ ਅਗਵਾਈ ਦੇ ਹੇਠ ਕੀਤਾ ਗਿਆ ਇਹ ਪ੍ਰੋਗਰਾਮ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਅਮਰੀਕ ਸਿੰਘ ਸਾਮਾ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਅਤੇ ਹੋਰ ਵੀ ਇਲਾਕੇ ਦੇ ਪਤਵੰਤੇ ਸੱਜਣਾ ਨੇ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋ ਕੇ ਆਪਣੀ ਪੰਜਾਬੀ ਮਾਂ ਬੋਲੀ ਪ੍ਰਤੀ ਆਪਣਾ ਫਰਜ਼ ਨਿਭਾਇਆ। ਇਸ ਪ੍ਰੋਗਰਾਮ ਦੇ ਵਿੱਚ ਵਿਦਿਆਰਥੀਆਂ ਦੇ ਮੁਕਾਬਲੇ, ਸੰਗੀਤ ਗਾਇਨ, ਕਵਿਤਾ ਅਤੇ ਹੋਰ ਭਾਸ਼ਣ ਮੁਕਾਬਲੇ ਵੀ ਕਰਵਾਏ ਗਏ।
ਪਰ ਉਹ ਅਜੋਕੇ ਕਾਮਰੇਡਾਂ ਦੇ ਫਲਸਫੇ ਤੋਂ ਥੋੜਾ ਡੂੰਘਾ ਸੀ, ਕਾਰਲ ਮਾਰਕਸ ਤੇ ਲੈਨਿਨ ਦੇ ਨੇੜੇ ਤੇ। ਸੱਚ ਤਾਂ ਇਹ ਹੈ ਕਿ ਮੈਂ ਜਿਵੇਂ ਜਿਵੇਂ ਆਪਣੇ ਮੁਲਕ ਹਿੰਦੁਸਤਾਨ ਸਮਝਾਇਆ ਸੀ, ਇਸ ਨੂੰ ਇੱਕ ਵੱਖਰੇ ਕਿਸਮ ਦੇ ਸੋਸ਼ਲਿਜ਼ਮ ਦੀ ਲੋੜ ਸੀ। ਹਾਂ, ਇੱਕ ਹਾਸੇ ਦੀ ਗੱਲ ਯਾਦ ਆ ਗਈ। ਮੰਡੀ ਆਗਰਾ ਵਿਖੇ ਰੋਜ਼ ਵਾਂਗ ਸਾਥੀ ਬੋਰ ਹੋ ਜਾਂਦੇ ਸੀ ਤੇ ਮੈਂ ਉੱਥੇ ਇੱਕ ਹਾਲੀਵੁੱਡ ਦੀ ਅਦਾਕਾਰਾ ਦੀ ਫੋਟੋ ਟੰਗ ਦਿੱਤੀ ਤੇ ਸਾਰਿਆਂ ਨੂੰ ਕਿਹਾ, ਜੇ ਬੋਰ ਹੋ ਜਾਓ ਤਾਂ ਇਹ ਤਸਵੀਰ ਦੇਖ ਲਿਆ ਕਰੋ। ਮੇਰਾ ਨਾਮ ਸੁਮਨ ਕੌਰ ਹੈ ਤੇ ਅੱਜ ਸਾਡੇ ਸਕੂਲ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੱਟੀ ਰਾਜੋਕੇ ਦੇ ਵਿੱਚ ਪ੍ਰੋਗਰਾਮ ਕਰਵਾਇਆ ਗਿਆ ਪੰਜਾਬੀ ਸੱਭਿਆਚਾਰ ਤੇ। ਤੇ ਇਹ ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਸਾਡੀ ਪ- ਮਾਂ ਬੋਲੀ ਜਿਹੜੀ ਹੈ ਪੰਜਾਬੀ, ਤੇ ਇਹਨੂੰ ਬੋਲ ਬੋਲਦੇ ਰਹਿਣਾ ਚਾਹੀਦਾ, ਕਦੇ ਨਹੀਂ ਭੁੱਲਣਾ ਚਾਹੀਦਾ। ਤੇ ਅੱਜ ਮੈਂ ਇਸ ਪ੍ਰੋਗਰਾਮ ਦੇ ਵਿੱਚ ਐਕਟਿੰਗ ਦੇ ਵਿੱਚ ਭਾਗ ਲਿਆ ਸੀ, ਜਿਸ ਦੇ ਵਿੱਚ ਮੈਂ ਭਗਤ ਸਿੰਘ ਬਣੀ। ਭਗਤ ਸਿੰਘ ਜੋ ਕਿ ਇਸ ਇਲਾਕੇ ਦੇ ਵਿੱਚ ਜਿਸ ਨੇ ਆਪਣੀ ਕੁਰਬਾਨੀ ਦਿੱਤੀ, ਤੇ ਇਸ ਕਾਰਨ ਲੋਕ ਲੋਕਾਂ ਨੂੰ ਇਹ ਜਾਗਰੂਕ ਕਰਨਾ ਚਾ ਹੋਣਾ ਚਾਹੀਦਾ ਹੈ ਕਿ ਜਿਸ ਭਗਤ ਸਿੰਘ ਵਰਗੇ ਜਵਾਨ ਜਿਸ ਨੇ ਆਪਣੀ ਕੁਰਬਾਨੀ ਦਿੱਤੀ, ਉਹ ਉਸ ਉਸ ਵਰਗੇ ਹੁਣ ਲੋਕ ਜੋ ਨਸ਼ਿਆਂ ਦੇ ਵਿੱਚ ਜਾ ਰਹੇ ਹੈ, ਉਹਨਾਂ ਨੂੰ ਹੁਣ ਰੁਕਣਾ ਚਾਹੀਦਾ ਹੈ। ਨਸ਼ੇ ਨਹੀਂ ਕਰਨੇ ਚਾਹੀਦੇ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਫੈਲ ਚੁੱਕਿਆ ਹੈ ਇਸ ਸਮਾਜ ਦੇ ਵਿੱਚ, ਤੇ ਸਾਨੂੰ ਇਸ ਬਾਰੇ ਜਾਗਰੂਕ ਹੋਣਾ ਚਾਹੀਦਾ ਹੈ ਕਿ ਨਸ਼ੇ ਬਹੁਤ ਹੀ ਬੁਰੀ ਚੀਜ਼ ਹੈ ਤੇ ਇਸ ਨੂੰ ਛੱਡੋ ਤੇ ਭਗਤ ਸਿੰਘ ਵਰਗੇ ਬਣ ਕੇ ਦਿਖਾਓ।
ਸਾਡਾ ਅੱਜ ਪੰਜਾਬੀ ਕਲਚਰ ਪ੍ਰੋਗਰਾਮ ਬਹੁਤ ਹੀ ਵਧੀਆ ਕੀਤਾ। ਇਹਨਾਂ ਵਿੱਚ ਅਸੀਂ ਇਹ ਜਾਗਰੂਕ ਕੀਤਾ ਕਿ ਸਾਡਾ ਪੰਜਾਬੀ ਸੱਭਿਆਚਾਰ ਕੋਈ ਵੀ ਨਾ ਭੁੱਲ ਸਕੇ। ਸਾਡਾ ਪੰਜਾਬੀ ਸੱਭਿਆਚਾਰ ਭੁੱਲਦਾ ਜਾ ਰਿਹਾ ਹੈ, ਸਾਰੇ ਲੋਕ ਇਸ ਨੂੰ ਭੁੱਲਦੇ ਜਾ ਰਹੇ ਹਨ, ਜ਼ਿਆਦਾਤਰ ਅੰਗਰੇਜ਼ੀ ਕਲਚਰ ਨੂੰ ਅਪਣਾ ਰਹੇ ਹਨ। ਸਾਡੇ ਪੰਜਾਬ ਵਿੱਚ ਪੰਜ ਦਰਿਆ ਵਗਦੇ ਹਨ ਅਤੇ ਛੇਵਾਂ ਸਾਡਾ ਨਸ਼ਿਆਂ ਦਾ ਹੋ ਗਿਆ ਹੈ। ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਵੱਲ ਤੁਰ ਰਹੇ ਹਨ, ਆਪਣੇ ਪੰਜਾਬੀ ਕਲਚਰ ਨੂੰ ਭੁਲਾ ਕੇ, ਆਪਣੇ ਪੰਜਾਬੀ ਵਿਰਸੇ ਨੂੰ ਭੁਲਾ ਕੇ ਨਸ਼ਿਆਂ ਵਿੱਚ ਡੁੱਬਦੀ ਜਾ ਰਹੀ ਹੈ ਪੰਜਾਬ ਦੀ ਜਵਾਨੀ।
ਪੰਜਾਬ ਦੀ ਜਵਾਨੀ ਜਿਹੜੀ ਨਸ਼ੇ 'ਚ ਡੁੱਬਦੀ ਜਾ ਹਾਂ, ਕੀ ਕਹਿਣਾ ਸਮਾਜ ਤੇ ਕੀ ਸੁਨੇਹਾ ਦੇਣਾ?
ਹੁਣ ਮੈਂ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਡੇ ਪੰਜਾਬ ਪੰਜਾਬ ਦੇ ਨੌਜਵਾਨ ਨਸ਼ੇ ਨੂੰ ਛੱਡ ਕੇ ਆਪਣੇ ਪੰਜਾਬੀ ਕਲਚਰ ਨੂੰ ਅਪਣਾਉਣ, ਖੇਡਾਂ ਵੱਲੇ ਜਾਣ, ਇਸ ਖੇਡਾਂ ਵੱਲੇ ਜਾਣ, ਆਪਦੇ ਜਵਾਨ ਆਪਦੀ ਜਵਾਨੀ ਨੂੰ ਉਸ ਪਾਸੇ ਵਰਤਣ, ਨਾ ਕਿ ਨਸ਼ਿਆਂ ਵੱਲੇ। Thank you.
ਲਿਖਿਆ ਸੀ, "उन्हें ये फिक्र की नया तर्ज़े जफा तपा है, और हमें ये जुनून के देखे जुल्म भी इंतहा क्या है।" ਹਾਂ, ਜਿੱਥੇ ਤਰਕ ਹੋਣ ਉੱਥੇ ਧਰਮਾਂ ਦੀ ਗੁੰਜਾਇਸ਼ ਘੱਟ ਹੋ ਜਾਂਦੀ ਹੈ। ਮੈਨੂੰ ਵੀ ਜੇਲ੍ਹ ਵਿੱਚ ਪਾਠੀ ਸਾਹਿਬ।
ਸਰਹੱਦੀ ਖੇਤਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੱਟੀ ਰਾਜੋਕੇ ਵਿੱਚ ਅੱਜ ਪੰਜਾਬੀ ਮਾਹ ਨੂੰ ਸਮਰਪਿਤ ਜੋ ਸਮਾਪਤੀ ਸਮਾਗਮ ਕਰਾਇਆ ਗਿਆ ਹੈ, ਇਸ ਸਮਾਗਮ ਦੇ ਵਿੱਚ ਜਿੱਥੇ ਪੂਰਾ ਮਹੀਨਾ ਨਵੰਬਰ ਦਾ ਬੱਚਿਆਂ ਨੇ ਵਿੱਦਿਅਕ ਮੁਕਾਬਲੇ, ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਜਿਨ੍ਹਾਂ ਨੇ ਭਾਗ ਲਿਆ, ਜਿੱਥੇ ਅੱਜ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ, ਉੱਥੇ ਪੰਜਾਬੀ ਸੱਭਿਆਚਾਰ ਦੀਆਂ ਵੱਖ-ਵੱਖ ਵੰਨਗੀਆਂ ਤੇ ਪੰਜਾਬੀ ਮਾਂ ਬੋਲੀ ਦੀ ਮਹੱਤਤਾ ਨੂੰ ਦਰਸਾਉਂਦਾ ਅੱਜ ਇੱਕ ਵਿਸ਼ਾਲ ਸਮਾਗਮ ਕਰਾਇਆ ਗਿਆ ਹੈ। ਔਰ ਉਮੀਦ ਕਰਦਾ ਕਿ ਇਹ ਸਰਹੱਦੀ ਖੇਤਰ ਦੇ ਵਿੱਚ ਜਿਹੜਾ ਮਾਂ ਬੋਲੀ ਦੇ ਪ੍ਰਤੀ ਜਾਗਰੂਕਤਾ ਫੈਲਾਉਣ ਦੇ ਵਿੱਚ ਕਾਮਯਾਬ ਹੋਏਗਾ। ਉੱਥੇ ਇਹ ਸੰਦੇਸ਼ ਦਿੱਤਾ ਗਿਆ ਕਿ ਪੰਜਾਬੀ ਸਾਡੀ ਮਾਂ ਬੋਲੀ ਹੈ। ਜਿਵੇਂ ਮਾਂ ਦਾ ਕੋਈ ਦਰਜਾ ਹੋਰ ਔਰਤ ਨਹੀਂ ਲੈ ਸਕਦੀ, ਉਸੇ ਤਰ੍ਹਾਂ ਮਾਂ ਬੋਲੀ ਦਾ ਵੀ ਦਰਜਾ ਕਿਸੇ ਹੋਰ ਬੋਲੀ ਨੂੰ ਨਹੀਂ ਮਿਲ ਸਕਦਾ। ਇਸ ਸੰਦੇਸ਼ ਦੇ ਨਾਲ ਜਿਹੜਾ ਅੱਜ ਪ੍ਰੋਗਰਾਮ ਕਰਵਾਇਆ ਗਿਆ ਹੈ, ਮੈਂ ਉਮੀਦ ਕਰਦਾ ਕਿ ਇਹ ਬੱਚਿਆਂ ਵਿੱਚ ਮਾਂ ਬੋਲੀ ਦੇ ਪ੍ਰਤੀ ਸਤਿਕਾਰ ਪੈਦਾ ਕਰਨ ਦੇ ਵਿੱਚ ਸਹਾਈ ਹੋਵੇਗਾ। ਜੈ ਹਿੰਦ।
ਮੇਰਾ ਨਾਮ ਗੀਤਾ ਹੈ, ਮੈਂ ਪੰਜਾਬੀ ਅਧਿਆਪਕਾ ਹੈਗੀ ਹਾਂ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੱਟੀ ਰਾਜੋਕੇ ਵਿਖੇ ਪੰਜਾਬੀ ਮਾਹ 'ਤੇ ਮਨਾਇਆ ਗਿਆ। ਇਸ ਵਿੱਚ ਵਿਰਾਸਤ ਨਾਲ ਜੋ ਚੀਜ਼ਾਂ ਅਲੋਪ ਹੋ ਚੁੱਕੀਆਂ ਹਨ, ਉਹ ਬੱਚਿਆਂ ਤੋਂ ਘਰਾਂ 'ਚ ਮੰਗਵਾ ਕੇ ਉੱਥੇ ਪ੍ਰਦਰਸ਼ਨੀ ਲਗਾਈ ਗਈ। ਬੱਚਿਆਂ ਨੇ ਗਿੱਧਾ, ਭੰਗੜਾ, ਮੁਲਤਾਨ ਦੀਆਂ ਝਾਂਜਰਾਂ, ਫੁਲਕਾਰੀ ਅਤੇ ਗੀਤ ਪੇਸ਼ ਕੀਤੇ। ਉਸ ਨੇ ਸਾਨੂੰ ਫਿਰ ਦੁਬਾਰਾ ਆਪਣੇ ਪੁਰਾਣੇ ਸੱਭਿਆਚਾਰ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਧੰਨਵਾਦ।
ਅੱਗੇ ਤੋਂ ਵੀ ਕਰਵਾਉਂਦੇ ਰਹੋਗੇ ਬੱਚਿਆਂ ਨੂੰ ਜਾਗਰੂਕਤਾ ਦਾ?
ਹਾਂ ਹਾਂ ਅਸੀਂ ਅੱਗੇ ਤੋਂ ਇਹੋ ਜਿਹੇ ਪ੍ਰੋਗਰਾਮ ਕਰਾਉਂਦੇ ਰਵਾਂਗੇ ਤਾਂ ਕਿ ਬੱਚੇ ਸਾਡੇ ਪੰਜਾਬੀ ਵਿਰਸੇ ਨਾਲ ਜੁੜ ਸਕਣ। ਬੱਚਿਆਂ ਨੂੰ ਨਸ਼ੇ ਦੇ ਵਿਰੁੱਧ ਜਾਗਰੂਕ ਕੀਤਾ ਗਿਆ ਵੀ ਨਸ਼ਾ ਜਿਹੜਾ ਸਾਡੀ ਜਵਾਨੀ ਨੂੰ ਹੈ ਗਾਲ ਰਿਹਾ ਹੈ ਅਤੇ ਅਸੀਂ ਇਸ ਤੋਂ ਪਰਹੇਜ਼ ਕਰੀਏ ਅਤੇ ਅਸੀਂ ਆਪਦੀ ਜਵਾਨੀ ਨੂੰ ਚੰਗੇ ਪਾਸੇ ਲਗਾਈਏ, ਖੇਡਾਂ ਦੀ ਤਰਫ ਜਾਂ ਜੋ ਸਾਡਾ ਪੰਜਾਬੀ ਵਿਰਸਾ ਸੀਗਾ ਉਸ ਤਰ੍ਹਾਂ ਦੇ ਵੱਲ ਲਗਾਇਆ ਗਿਆ।
ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੱਟੀ ਰਾਜੋਕੇ ਵਿਖੇ ਪੰਜਾਬੀ ਮਾਹ ਦੇ ਅੰਤਮ ਦਿਨ ਤੇ ਕਲਚਰਲ ਪ੍ਰੋਗਰਾਮ ਕਰਾਇਆ ਗਿਆ, ਜਿਸ ਵਿੱਚ ਵਿਦਿਆਰਥੀਆਂ ਨੇ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਪੇਸ਼ਕਾਰੀਆਂ ਦਿੱਤੀਆਂ। ਇਸ ਤੋਂ ਇਲਾਵਾ ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ ਸਾਡੇ ਜ਼ਿਲ੍ਹੇ ਦੇ ਦੀਆਂ ਮਹਾਨ ਸ਼ਖਸੀਅਤਾਂ ਸਾਡੇ ਪ੍ਰੋਗਰਾਮ 'ਚ ਪਹੁੰਚੀਆਂ। ਇਸ ਤੋਂ ਇਲਾਵਾ ਬੀ ਐਸ ਐਫ ਦੇ ਕਮਾਂਡੈਂਟ ਵੀ ਸਾਡੇ ਪ੍ਰੋਗਰਾਮ ਦੇ ਵਿੱਚ ਪਹੁੰਚੇ। ਸਾਰੀਆਂ ਪੇਸ਼ਕਾਰੀਆਂ, ਪੰਜਾਬੀ ਸੱਭਿਆਚਾਰ ਸੱਭਿਆਚਾਰ ਨੂੰ ਲੈ ਕੇ ਪ੍ਰਦਰਸ਼ਨੀ ਲਗਾਈ ਗਈ। ਪੰਜਾਬੀ ਸੱਥ ਜਿਹੜੀ ਸਾਡੇ ਸਕੂਲ ਦੀ ਆ, ਉਹਦੇ ਵਿੱਚੋਂ ਉਹਦੀ ਪ੍ਰਦਰਸ਼ਨੀ ਕੀਤੀ ਗਈ। ਸਾਡੇ ਸਕੂਲ ਦੇ ਬੱਚਿਆਂ ਨੇ ਪੰਜਾਬੀ ਸੱਭਿਆਚਾਰ ਨੂੰ ਲੈ ਕੇ, ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਨੂੰ ਲੈ ਕੇ ਪ੍ਰੋਗਰਾਮ ਪੇਸ਼ ਕੀਤਾ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹ ਪੰਜਾਬੀ ਮਾਂ ਬੋਲੀ ਨਾਲ ਜੁੜੇਗੀ ਅਤੇ ਇਸੇ ਹੀ ਤਰ੍ਹਾਂ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਯਤਨ ਕਰਦੀ ਰਹੇਗੀ।
ਤੇ ਸਰ,
ਮੇਰਾ ਨਾਮ ਕਾਜਲ ਰਾਣੀ ਹੈ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੱਟੀ ਰਾਜੋਕੇ ਦੇ ਵਿੱਚ ਪੜ੍ਹਦੀ ਹਾਂ। ਅੱਜ ਸਾਡੇ ਸਕੂਲ 'ਚ ਬਹੁਤ ਵਧੀਆ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਪ੍ਰੋਗਰਾਮ ਹੋਇਆ ਤੇ ਜਿਹੜੇ ਦੁਨੀਆ 'ਚ ਵਗ ਰਹੇ ਨੇ, ਪਹਿਲੇ ਤਾਂ ਪੰਜ ਦਰਿਆ ਨੇ, ਹੁਣ ਛੇਵਾਂ ਵਗਣ ਜਾ ਰਿਹਾ ਹੈ, ਉਹ ਹੈ ਨਸ਼ਿਆਂ ਵਾਲਾ। ਤੇ ਨਸ਼ਿਆਂ ਵੱਲ ਲੋਕ ਬਹੁਤ ਜ਼ਿਆਦਾ ਜਾ ਰਹੇ ਨੇ ਤੇ ਸਾਡੇ ਸਕੂਲ ਵਿੱਚ ਸਾਡੇ ਵੀਰ ਜੀ ਨੇ, ਹਰਪ੍ਰੀਤ ਸਿੰਘ, ਉਹਨਾਂ ਨੇ ਨਸ਼ਿਆਂ ਵਾਲਾ ਗੀਤ ਗਾਇਆ ਕਿ ਨੌਜਵਾਨ ਨਸ਼ਿਆਂ ਵਾਲੇ ਪਾਸੇ ਨਾ ਜਾਣ ਤੇ ਬਹੁਤ ਵਧੀਆ ਸਾਡੇ ਸਕੂਲ 'ਚ ਪੰਜਾਬੀ ਸੱਭਿਆਚਾਰ ਦਾ ਪ੍ਰੋਗਰਾਮ ਹੋਇਆ।
ਪੰਜਾਬੀ ਵਿਰਸੇ ਨੂੰ ਕਿਉਂ ਯਾਦ ਕਰਾਇਆ ਜਾਂਦਾ ਵਾਰ-ਵਾਰ? ਕਿਉਂ ਲੋਕ, ਕੀ ਕਾਰਨ ਹੈ?
ਕਿਉਂਕਿ ਲੋਕ ਪੰਜਾਬੀ ਵਿਰਸੇ ਨੂੰ ਭੁੱਲ ਭੁੱਲੇ ਜਾ ਰਹੇ ਨੇ।
ਅੱਜ ਇਹਨੂੰ ਯਾਦ ਕਰਨ ਲਈ ਕੀ ਕੀ ਕੀਤਾ ਗਿਆ?
ਅੱਜ ਪੁਰਾਣੀਆਂ ਚੀਜ਼ਾਂ ਨੂੰ ਦੁਬਾਰਾ ਤੋਂ ਵਿਖਾਇਆ ਗਿਆ ਤੇ ਬਹੁਤ ਵਧੀਆ ਸਾਡੇ ਸਕੂਲ 'ਚ ਡਾਂਸ ਪਰਫੋਰਮੈਂਸ, ਪੋਇਮ, ਸੌਂਗਸ ਵਗੈਰਾ ਦਾ ਸਭ ਤੋਂ ਵਧੀਆ ਪ੍ਰੋਗਰਾਮ ਕਰਵਾਇਆ ਗਿਆ। ਗਿੱਧਾ, ਭੰਗੜਾ ਅਤੇ ਹੋਰ ਵੀ ਬਹੁਤ ਸਭ।